Welcome to Organic Kheti Farm YouTube channel. ਮੈਂ ਪ੍ਰਭਜੋਤ ਸਿੰਘ, ਪਿੰਡ ਤੇ ਡਾਕ ਸ਼ਾਂਗਲਾ, ਤਹਿਸੀਲ ਦਸੂਹਾ, ਡਿਸਟ੍ਰਿਕਟ hoshiarpur. ਅੱਜ ਗੱਲ ਕਰਾਂਗੇ 100 ਦੇਸੀ ਬਰਡਸ ਦੇ ਛੋਟੇ ਪੋਲਟਰੀ ਫਾਰਮ ਬਾਰੇ। ਅੱਜ ਜੋ ਵੀ ਮੈਂ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗਾ, ਉਹ ਮੈਂ ਆਪਣੇ 3 ਤੋਂ 4 ਸਾਲ ਦੇ ਛੋਟੇ ਪੋਲਟਰੀ ਫਾਰਮ ਦੇ ਤਜਰਬੇ ਤੋਂ ਕਰਾਂਗਾ। ਅਸੀਂ ਇਸ ਦੀ ਸ਼ੁਰੂਆਤ 2020 ਤੋਂ ਕੀਤੀ ਸੀਗੀ, ਜਦੋਂ ਅਸੀਂ 100 ਬਰਡਸ ਲੈ ਕੇ ਆਏ ਸੀ। ਸਾਡੇ ਕੋਲ RIR ਅਤੇ ਕੜਕਨਾਥ ਬਰਡ ਸੀਗੇ। ਇਹ ਬਰਡਸ ਅਸੀਂ ਇੱਕ ਵੀਕ ਦੇ ਲੈ ਕੇ ਆਏ ਸੀ ਅਤੇ ਉਸ ਸਮੇਂ ਮਾਰਚ ਮਹੀਨੇ 'ਚ ਅਸੀਂ ਇਹਨਾਂ ਨੂੰ ਲੈ ਕੇ ਆਏ ਸੀ ਅਤੇ ਕਾਫੀ ਜ਼ਿਆਦਾ ਉਦੋਂ ਵੀ ਠੰਡ ਸੀ। ਉਸ ਵਿੱਚ ਠੰਡ ਵਿੱਚ ਇਹਨਾਂ ਦੀ ਟਿਊਬ ਲਗਾ ਕੇ ਰੂਮ ਦਾ ਟੈਂਪਰੇਚਰ ਸਹੀ ਰੱਖਣਾ ਪੈਂਦਾ ਹੈ ਤਾਂ ਕਿ ਇਹਨਾਂ ਦੀ ਮੋਰਟੈਲਿਟੀ ਨਾ ਹੋਵੇ। ਅਸੀਂ ਡੇ 1 ਤੋਂ ਹੀ ਇਹਨਾਂ ਨੂੰ ਫ੍ਰੀ ਰੇਂਜ ਰੱਖਿਆ ਸੀ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਸਾਡੇ ਕੋਲ ਇੱਕ 15 ਬਾਏ 15 ਦਾ, ਉਸ ਨੂੰ ਕਵਰ ਕਰਕੇ ਰੱਖਿਆ ਸੀਗਾ ਅਤੇ ਬਾਕੀ ਏਰੀਆ ਖੁੱਲ੍ਹਾ ਰੱਖਿਆ ਸੀ, ਜਿਵੇਂ ਕਿ ਫ੍ਰੀ ਰੇਂਜ ਰਹਿ ਸਕਣ। ਅਤੇ ਹੁਣ ਗੱਲ ਕਰਦੇ ਹਾਂ ਇਹਨਾਂ ਨੂੰ ਲਗਭਗ ਮਾਰਚ ਮੰਥ ਵਿੱਚ ਹੀ, ਜੇ ਕਿਸੇ ਵੀਰ ਨੇ ਨਵਾਂ ਕੰਮ ਸਟਾਰਟ ਕਰਨਾ ਹੋਏ ਤਾਂ ਉਸ ਨੂੰ ਮਾਰਚ ਲਾਸਟ ਜਾਂ ਅਪ੍ਰੈਲ ਦੇ ਪਹਿਲੇ ਵੀਕ 'ਚ ਹੀ ਇਹਨਾਂ ਨੂੰ ਪਾਉਣਾ ਚਾਹੀਦਾ ਹੈ, ਕਿਉਂਕਿ ਉਦੋਂ ਟੈਂਪਰੇਚਰ ਨੋਰਮਲ ਹੁੰਦਾ ਹੈ ਅਤੇ ਇਹਨਾਂ ਦੀ ਮੋਰਟੈਲਿਟੀ ਘੱਟ ਜਾਂਦੀ ਹੈ ਅਤੇ ਟਿਊਬਾਂ ਵਗੈਰਾ ਦੇ ਝੰਜਟ ਵਿੱਚ ਵੀ ਨਹੀਂ ਪੈਣਾ ਪੈਂਦਾ। ਤੁਸੀਂ ਇਹਨਾਂ ਨੂੰ ਅਪ੍ਰੈਲ ਦੇ ਪਹਿਲੇ ਵੀਕ ਲਿਆ ਸਕਦੇ ਹੋ ਅਤੇ ਕੁਛ ਏਰੀਏ ਵਿੱਚ ਇਹਨਾਂ ਨੂੰ ਜਿੱਦਾਂ ਡੱਕ ਦਿੱਤਾ ਰਾਤ ਸਮੇਂ ਅਤੇ ਬਾਕੀ ਫ੍ਰੀ ਰੇਂਜ ਰੱਖਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਇਹਨਾਂ ਦੀ ਫੀਡ ਦੀ। ਪਹਿਲੇ 2 ਮਹੀਨੇ ਤੁਹਾਨੂੰ ਇਹਨਾਂ ਦੀ ਫੀਡ ਵੱਲ ਖਾਸ ਧਿਆਨ ਦੇਣਾ ਪੈਣਾ ਵੀ ਤਾਂ ਕਿ ਇਹ ਗਰੋ ਕਰਨ, ਅਤੇ ਫ੍ਰੀ ਰੇਂਜ ਰੱਖੇ ਹੋਣਗੇ ਅਤੇ ਤੁਸੀਂ ਇਹਨਾਂ ਨੂੰ ਥੋੜ੍ਹੀ ਫੀਡ 'ਤੇ ਵੀ ਪਾਲ ਸਕਦੇ ਹੋ, ਬਾਕੀ ਇਹ ਖੁਦ ਚੁਗ ਲੈਂਦੇ ਹਨ ਅਤੇ ਹਰੇ ਪੱਠੇ ਵਗੈਰਾ 'ਤੇ ਵੀ ਇਹ ਪਲ ਜਾਂਦੇ ਹਨ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਵੀ ਇਹ 7 ਤੋਂ 8 ਮਹੀਨੇ ਬਾਅਦ ਆਂਡੇ ਦੇਣੇ ਸ਼ੁਰੂ ਕਰ ਦਿੰਦੇ ਹਨ। ਜੇ ਤੁਸੀਂ ਇਹਨਾਂ ਨੂੰ ਅਪ੍ਰੈਲ ਵਿੱਚ ਲਿਆਓਗੇ ਅਤੇ ਇਹ ਜਦੋਂ ਸਰਦੀ ਸਟਾਰਟ ਹੋਏਗੀ ਉਦੋਂ ਹੀ ਆਂਡਿਆਂ 'ਤੇ ਆਉਣਗੇ ਅਤੇ ਤੁਹਾਨੂੰ ਆਂਡੇ ਵੇਚਣ ਵਿੱਚ ਕੋਈ ਦਿੱਕਤ ਨਹੀਂ ਆਏਗੀ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਵੀ 7 ਤੋਂ 8 ਮਹੀਨੇ ਤੱਕ ਇਹ ਆਂਡੇ ਦੇਣੇ ਸਟਾਰਟ ਕਰ ਦਿੰਦੇ ਆ ਅਤੇ ਉਦੋਂ ਨਵੰਬਰ, ਅਕਤੂਬਰ, ਨਵੰਬਰ ਮੰਥ ਹੋਣਾ ਆ ਅਤੇ ਉਦੋਂ ਲਗਭਗ ਠੰਡ ਸ਼ੁਰੂ ਹੋ ਜਾਂਦੀ ਹੈ ਅਤੇ ਇਹਨਾਂ ਦੇ ਆਂਡੇ ਵਧੀਆ ਸੇਲ ਹੋਣ ਲੱਗ ਪੈਂਦੇ ਹਨ। ਬਹੁਤੇ ਵੀਰ ਮੈਨੂੰ ਇਹ ਸਵਾਲ ਕਰਦੇ ਵੀ 15 ਰੁਪਏ ਦਾ ਐਗ ਕਿਸ ਤਰ੍ਹਾਂ ਤੁਸੀਂ ਸੇਲ ਕਰਦੇ ਹੋ। ਅਸੀਂ ਐਗ ਨੂੰ ਕਲੈਕਟ ਕਰਕੇ ਅਤੇ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਸਟੰਪ ਕਰਕੇ ਇੱਕ ਕੁਆਲਿਟੀ ਐਗ ਬਣਾ ਕੇ ਫਿਰ ਸੇਲ ਕਰਦੇ ਹਾਂ। ਫ੍ਰੀ ਰੇਂਜ ਹੋਣ ਕਰਕੇ ਇਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਆਮ ਪੋਲਟਰੀ ਦੇ ਫਾਰਮੀ ਐਗ ਨਾਲੋਂ ਕਈ ਗੁਣਾ ਜ਼ਿਆਦਾ ਹੁੰਦੀ ਹੈ, ਜਿਵੇਂ ਕਿ ਅਸੀਂ ਇਹਨੂੰ ਕੋਈ ਕੈਮੀਕਲ ਮੁਰਗਿਆਂ ਨੂੰ ਨਹੀਂ ਪਾਉਂਦੇ। ਤੇ ਬਜ਼ਾਰੀ ਫੀਡ ਕੈਮੀਕਲ ਰਿਲੇਟਡ ਹੁੰਦੀ ਹੈ, ਸਾਡੇ ਕੋਲ ਦੇਸੀ ਫੀਡ ਅਸੀਂ ਤਿਆਰ ਕਰਦੇ ਹਾਂ ਝੋਨੇ, ਕਣਕ ਤੇ ਮੱਕੀ ਦੀ ਵੇਸਟ ਤੋਂ, ਤੇ ਉਹਦੇ ਨਾਲ ਇਹਨਾਂ ਦੇ ਜਿਹੜੇ ਆਂਡੇ ਆ, ਉਹਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਵਧੀਆ ਹੁੰਦੀ ਹੈ ਤੇ ਇਸ ਕਰਕੇ ਸਾਨੂੰ ਪੂਰੇ ਵਧੀਆ ਰੇਟ ਮਿਲਦੇ ਹਨ। ਤੇ ਦੂਸਰੀ ਗੱਲ ਕਰਦੇ ਹਾਂ ਵੀ ਫੀਡ ਦਾ ਕਿੰਨਾ ਖਰਚਾ ਆਉਂਦਾ 100 ਬਰਡ ਤੇ। ਫ੍ਰੀ ਰੇਂਜ ਰੱਖ ਕੇ ਤੇ ਫੀਡ ਦੇ ਖਰਚੇ ਨੂੰ ਘੱਟ ਕਰਕੇ ਤੁਸੀਂ ਇਸ ਤੋਂ ਇੱਕ ਚੰਗੀ ਕਮਾਈ ਕਰ ਸਕਦੇ ਹੋ। ਫੀਡ ਦਾ ਖਰਚਾ ਅਸੀਂ 8 ਤੋਂ 10 ਹਜ਼ਾਰ ਰੁਪਇਆ ਮਹੀਨੇ ਦਾ ਮੰਨ ਸਕਦੇ ਹਾਂ। ਉਹ ਵੀ ਜੇ ਤੁਹਾਡੇ ਕੋਲ, ਮਤਲਬ ਕਿ ਤੁਸੀਂ ਨਾਲ ਜ਼ਿਮੀਂਦਾਰ ਹੈ, ਤੁਹਾਡੇ ਕੋਲ ਮੱਕੀ, ਝੋਨਾ ਤੇ ਕਣਕ ਦੀ ਜਿੱਦਾਂ ਵੇਸਟ ਹੈਗੀ ਆ, ਉਹ ਵੀ ਤੁਹਾਡਾ ਖਰਚਾ ਹੋਰ ਵੀ ਉਹ ਤੋਂ ਘੱਟ ਸਕਦਾ ਹੈ। ਤੇ ਇਹ ਸੀਗੀ ਇੱਕ ਛੋਟੀ ਜਿਹੀ ਜਾਣਕਾਰੀ। ਜੋ ਵੀ ਕੋਈ ਵੀਰ ਇਹ ਕੰਮ ਨੂੰ ਸਟਾਰਟ ਕਰਨਾ ਚਾਹੁੰਦਾ ਹੈ, ਉਹ ਆਪਣੇ ਸ਼ਹਿਰ, ਲਾਗੇ ਲੱਗਦੇ ਸ਼ਹਿਰ ਜਿੰਮ ਨਾਲ ਜਾਂ ਹੋਰ ਹੈਲਥ ਕੌਂਸ਼ੀਅਸ ਬੰਦਿਆਂ ਨਾਲ ਗੱਲ ਕਰ ਸਕਦਾ ਵੀ ਸਾਡੇ ਕੋਲ ਫ੍ਰੀ ਰੇਂਜ ਐਗ ਹੁੰਦੇ ਆ ਤੇ ਤੁਸੀਂ ਉਹਨੂੰ ਕੁਆਲਿਟੀ ਰੇਟ 'ਤੇ ਸੇਲ ਕਰ ਸਕਦੇ ਹੋ, ਤੇ ਬਸ਼ਰਤੇ ਵੀ ਤੁਸੀਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰੋ, ਤੇ ਇਹ ਇੱਕ ਵਧੀਆ ਸਾਈਡ ਬਿਜ਼ਨਸ ਹੋ ਸਕਦਾ ਹੈ। ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਕੋਈ ਵੀ ਵੀਰ ਨਵਾਂ ਛੋਟਾ ਪੋਲਟਰੀ ਫਾਰਮ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਉਹਦੀ ਕੁਛ ਹੈਲਪ ਹੋ ਸਕੇ। ਆਪ ਜੀ ਨੂੰ ਹੋਰ ਵੀ ਕਿਸੇ ਕਿਸਮ ਦੀ ਜਾਣਕਾਰੀ ਚਾਹੀਦੀ ਹੋਏ ਤੇ ਮੈਂ ਡਿਸਕ੍ਰਿਪਸ਼ਨ ਵਿੱਚ ਆਪਣਾ WhatsApp number ਦਊਂਗਾ, ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।